ਜੀ ਕੀ ਹਾਲ ਚਾਲ ਜੀ? ਵਧੀਆ ਠੀਕ ਠਾਕ। ਵੀਡੀਓ ਨੂੰ ਕਰੋ ਸ਼ੇਅਰ, ਲਾਈਕ, ਕਮੈਂਟ, ਚੈਨਲ ਨੂੰ ਕਰੋ ਸਬਸਕ੍ਰਾਈਬ। ਚੱਲਦੇ ਆਂ ਜੀ ਆਪਾਂ john Deere ਲੈ ਕੇ। ਹੈਰੋ ਖੜਾਉਣੀ ਆ ਆਪਾਂ ਸ਼ੌਂਟੀ ਫੋਰਮੈਨ ਕੋ। ਆ ਦੋ ਤਿੰਨ ਕ ਜਿਹੜੇ ਆ ਮਿੱਟੀ ਲਾਉਂਦੇ ਹੁੰਦੇ ਨੇ, ਆਹ ਇਹ ਘਸ ਗਏ ਤੇ ਇਹਨਾਂ ਨੂੰ ਪੱਤੀਆਂ ਪੁੱਤੀਆਂ ਜਿਹੀਆਂ ਲਾ ਦੂ, ਸੈੱਟ ਕਰ ਦੂਗਾ ਮਿੱਟੀ ਲਾਉਣੇ ਵਾਲਿਆਂ ਨੂੰ। ਤੇ ਟਰੈਕਟਰ ਖੜਾਉਣਾ ਆਪਾਂ ਵੇਟਾਂ ਵਾਲੇ ਵੀਰ ਕੋ ਭੋਲੀਏ, ਉੱਥੇ ਖੜਾਉਣੇ ਆ ਇਹਨੂੰ, ਇਹਨੂੰ ਲਵਾਉਣੇ ਆ ਵੇਟ, ਨਾਲੇ ਛਤਰੀ ਦਾ ਕਰਨਾ ਫਿਰ। ਵੇਟ ਲਾ ਕੇ ਆਏਗਾ ਤੇ ਉਹ ਤੋਂ ਬਾਅਦ ਛਤਰੀ ਦੇਖਾਂਗੇ ਵੀ ਉਹਦੇ ਕੋਲ ਹੀ ਲਵਾਉਣੀ ਆ ਜਾਂ ਓਰੀਜਨਲ ਲਾਉਣੀ ਆ, ਉਹ ਦੇਖਦੇ ਆ। ਚੱਲਦੇ ਆ ਲੈ ਕੇ। ਵੇਟਾਂ ਦੀ ਵਾਰੀ ਬਹੁਤ ਟਾਈਮ ਬਾਅਦ ਆਈ ਆ, ਕਿਉਂਕਿ ਆਪਾਂ ਲੋਡ ਨਹੀਂ ਸੀ ਉਹਦੇ ਕਰਕੇ। ਹੁਣ ਮੱਕੀ ਕਰਕੇ ਮੂਹਰੇ ਲੋਡ ਪਊ ਟਰਾਲੀਆਂ ਨੂੰ ਲੈ ਕੇ ਜਾਣ ਨੂੰ ਜ਼ਰੂਰੀ ਨੇ ਵੇਟ, ਤੇ ਵਾਹੀ ਵੂਹੀ ਵੀ ਕਰਨੀ ਆ ਪਲਾਟਾਂ ਦੀ। ਟਰੈਕਟਰ ਆਪਣਾ ਆ ਗਿਆ ਤੇ ਵੀਰ ਤੋਲ ਰਿਹਾ ਵੇਟ। john Deere ਦੇ ਚੱਲੇ ਨੇ ਅੱਜ। ਲੈਣ ਦੀ ਤਿਆਰੀ ਚੱਲਦੀ ਆ ਆਪਣੇ ਵੇਟਾਂ ਦੀ। ਉਹਦਾ ਚੁੱਲ੍ਹਾ ਵੀ ਆਇਆ ਪਿਆ ਦੇਖੋ। ਭਗਤ ਹੋਣੀ ਕਰਦੇ ਨੇ ਰਾਮ ਉਰੇ, ਵੀਰ ਨੇ ਪੱਖਾ ਲਾ ਕੇ ਛੱਡੇ ਉਹਨੇ, ਚਾਰ ਪੰਜ ਬੈਠੇ ਨੇ ਦੇਖੋ। ਦੋਹਾਂ ਨੂੰ ਪੱਖੇ ਪੱਖੇ ਦੋਏ ਚੱਲਦੇ ਨੇ ਇਹਨਾਂ ਵਾਸਤੇ। ਇਹਨਾਂ ਦਾ ਆਪਣਾ ਕੀ ਲਿਖਦੇ ਨੇ, ਛਾਵਾਂ 'ਚ ਤਾਂ ਬੈਠੇ ਨੇ। ਵਧੀਆ ਗੱਲ ਆ ਸੋਚ ਵੀਰ ਦੀ। ਆਹ ਲਓ ਰਾਮ ਨਜ਼ਾਰੇ ਲੈ ਰਿਹਾ ਪੂਰਾ ਠੋਕ ਕੇ, ਬੇਟਾਂ ਦੇ ਕੋਲ ਪਿਆ, ਨਾਲੇ ਕਹਿੰਦਾ ਦੁਕਾਨ 'ਚ ਨਹੀਂ ਕੋਈ ਵੜਦਾ। ਤੇ ਫੇਰ ਆ ਗਏ ਆਪਾਂ ਪ੍ਰੀਤ ਚ ਨਾਭੇ ਕੰਮ ਤੀਗਾ ਹੈਂ, ਅੱਛਾ ਚੱਲ ਦੇਖਦੇ ਆ।
ਸਰਪ੍ਰਾਈਜ਼ ਹੋਰ ਦੇਣਾ, ਸਰਪ੍ਰਾਈਜ਼ ਹੋਰ ਦੇਣਾ ਅੱਜ ਨਹੀਂ। ਉਹ ਜੀ ਦੇਖੋ ਪ੍ਰੀਤ ਵਾਲੇ ਕਟਰੇ ਕਟਰ ਪਏ ਨੇ ਮੱਕੀ ਦੇ, ਦੇਖੋ ਇੱਧਰ ਵੀ ਇੱਧਰ ਵੀ ਵੀਰੇ ਹੋਣੀ ਉਹ ਜਾਂਦੇ ਨੇ, ਕਟਰੇ ਕਟਰ ਪਏ ਨੇ ਤਿਆਰ। ਆ ਦੇਖੋ ਫਰਮੇ ਤਿਆਰ ਹੋਏ ਪਏ ਨੇ, ਦੇਖੋ ਕਟਰੇ ਕਟਰ ਉਹ ਤੱਕ
ਬਹੁਤ ਸੇਲ, ਬਹੁਤ ਸੇਲ ਸਾਰਿਆਂ ਤੋਂ ਵੱਧ ਸੇਲ ਆ।
ਬਹੁਤ ਸੇਲ ਆ। ਕਿਵੇਂ ਆ?
Full number one,
full number one, ਬਸ ਸਾਰਿਆਂ ਨੂੰ ਵੱਧ ਸੇਲ ਆ ਜੀ ਕਹਿੰਦੇ।
ਕਟਰੇ ਕਟਰ ਖੜਾ ਤਿਆਰ ਹੋਇਆ ਦੇਖੋ। ਪ੍ਰੀਤ ਚ ਪਹੁੰਚੇ ਹੋਏ ਆ, ਕਰੋ ਚੈੱਕ, ਪੂਰੇ ਜ਼ੋਰਾਂ ਤੇ ਕੰਮ ਚੱਲਦਾ। ਨੇ ਲਓ ਜੀ ਕਟਰਾਂ ਤੇ ਡਿਊਟੀ ਹੈ ਇਹਨਾਂ ਦੀ। ਆ ਦੇਖੋ ਕਟਰ ਸਾਰੇ ਇਹੀ ਕਰਦੇ ਨੇ ਸੈਂਪਲ ਦੇਖੋ। ਲਓ ਜੀ ਕੰਮ ਚੱਲਦਾ ਪੂਰੇ ਜ਼ੋਰਾਂ ਤੇ। ਚੈੱਕ ਲਓ ਜੀ, ਟਰੈਕਟਰ ਪਲਾਂਟ 'ਚ ਆਏ ਆ। ਜੱਸਾ ਬੌਸ ਕਰੂਗਾ, ਟਰੈਕਟਰ ਤੇ ਬਹਿ ਕੇ ਦੇਖੂਗਾ ਵੀ ਸੀਟ ਕਿੱਦਾਂ ਦੀ ਲੱਗਦੀ ਆ। ਤੇ ਅਚਾਰ ਵਾਲੀ ਮਸ਼ੀਨ ਤਿਆਰ ਹੋ ਰਹੀ ਆ।
ਦੇਖੋ ਜੀ ਪ੍ਰੀਤ ਦਾ ਉੱਤੋਂ ਸ਼ੋਅ ਕਿੰਨੀ ਘੈਂਟ ਆ, ਡਿਜ਼ਾਈਨ ਦੇਖੋ। ਬੈਠੇ ਆਪਾਂ ਚੈੱਕ ਕਰਦੇ ਆ, ਭੋਲਾ ਹੀ ਬਹਿ ਗਏ ਉਹ ਪਰਲੇ ਤੇ। ਸ਼ੋਅ ਬੜੀ ਘੈਂਟ ਆ ਜੀ। ਟਰੈਕਟਰ 'ਚ ਜ਼ੋਰ ਵੀ ਬਥੇਰਾ ਜੀ, ਐ ਪੂਰਾ ਓਕੇ ਰਿਪੋਰਟ।
ਲਓ ਜੀ ਮਿੱਤਰੋ, ਸਹੌਲੀ ਆਏ ਆ। ਉਰੇ ਬਣਦੀਆਂ ਨੇ ਹਰ ਤਰ੍ਹਾਂ ਦੀਆਂ ਬਾਸਕਟਾਂ, ਥ੍ਰੈਸ਼ਰ। ਲਓ ਜੀ, ਕਣਕ, ਜੀਰੀ, ਮੱਕੀ, ਥ੍ਰੈਸ਼ਰ ਤੇ ਬਾਸਕਟਾਂ ਤਿਆਰ ਹੁੰਦੀਆਂ ਨੇ ਉਰੇ ਹਰ ਕੰਬਾਈਨ ਦੀਆਂ।
ਪਿੱਛੇ ਨੂੰ ਕਰਕੇ ਲਾਈਟ ਮਾਰ।
ਆਏ ਆ ਮੋਟਰ ਤੇ ਗੇੜਾ ਮਾਰਨ ਤੇ ਮੋਟਰਾਂ ਚੱਲਦੀਆਂ ਨੇ ਮੱਕੀ ਨੂੰ। ਅੱਧਾ ਕੁ ਪਾਣੀ ਜਾਂਦਾ ਆ ਇੱਧਰ ਨੂੰ, ਆਹ ਸੱਤ ਵਿੱਘੇ ਨੂੰ ਪੈਂਦਾ ਏ ਤੇ ਬਾਕੀ ਉੱਧਰ ਜਾਏ ਰਿਹਾ ਜੀ। ਮੋਟਰ ਭੱਠੇ ਵਾਲੀ ਵੀ ਚੱਲਦੀ ਆ। ਮੱਕੀ ਵੀ ਪੂਰੀ ਵਧੀਆ ਖੜੀ ਆ, ਦੇਖੋ, ਨੰਬਰ ਇੱਕ ਫਸਟ ਕਲਾਸ। ਸਭ ਤੋਂ ਮਾੜੀ ਜ਼ਮੀਨ ਹੈ ਇਹ ਆਪਣੀ, ਪਤਾ ਹੀ ਆ ਤੁਹਾਨੂੰ ਵੀ। ਭਰਤ ਪਾ ਕੇ ਚਾਰ ਫੁੱਟ ਫਿਰ ਉੱਤੇ ਮਿੱਟੀ ਪਾਈ ਵੀ ਆ। ਪੂਰੀ ਵਧੀਆ ਖੜੀ ਆ ਮੱਕੀ, ਕੋਈ ਘਾਟ ਨਹੀਂ ਹੈ ਕਿਸੇ ਕਿਸਮ ਦੀ ਵੀ। ਦੇਖੋ, ਜਦ ਕਿ ਆ ਮੱਕੀ ਆਪਣੀ ਇੱਕ ਹਫ਼ਤਾ ਲੇਟ ਹੈ, ਆ ਇੱਕ ਹਫ਼ਤਾ ਪਹਿਲਾਂ ਦੀ ਆ, ਦੇਖ ਲਓ ਤੁਹਾਡੇ ਸਾਹਮਣੇ ਹੀ ਆ ਹੁਣ।
ਲਓ ਜੀ, ਚੱਲੀ ਜਾਂਦਾ ਕੰਮ ਕਰ। ਤਿੰਨ ਤਿੰਨ ਰਦੇ ਲਾਤੇ ਬਜਰੀ ਤੋਂ ਬਾਅਦ। ਹੁਣ ਉੱਤੇ ਫੇਰ ਦੋ ਇੰਚੀ ਤਿੰਨ ਇੰਚੀ ਪਾਉਣਾ ਬਜਰੀ ਵਾਲਾ ਮਸਾਲਾ ਇਹਦੇ ਤੇ। ਇੱਟਾਂ ਵਾਲੀ ਟਰਾਲੀ ਵੀ ਪਹੁੰਚ ਗਈ। ਲਾਡੀ ਬਾਈ ਚੱਲਿਆ ਅੱਜ ਕੌਲਗੜ੍ਹ, ਹਨਾ?
ਰੀਪਰ ਲੈ ਕੇ ਕਾਲਗੜ੍ਹ।
ਕੌਲਗੜ੍ਹ ਚੱਲਿਆ ਸਤਿੰਦਰ ਬਾਈ ਦੀ ਤੂੜੀ ਬਣਾਉਣ, ਢਿੱਲੋਂ ਸਾਹਿਬ ਦੀ। ਤੇ ਬਾਕੀ ਟਰਾਲੀਆਂ ਦੋ ਆਪਣੀਆਂ ਉਧਰੋਂ ਆਉਣਗੀਆਂ, ਇੱਕ ਟਰਾਲੀ ਘਰੇ ਖੜੀ ਦੀ ਪਾ ਕੇ ਲੈ ਚੱਲਿਆ। ਛੱਤੀ ਸੌ ਦੋ ਆ ਤੇ ਚਾਰ ਖੇਤ ਨੇ, ਘਰ ਦਾ ਕੰਮ ਆ, ਨਹੀਂ ਆਪਾਂ ਚਲਾਇਆ ਨਹੀਂ ਰੀਪਰ, ਉਹਦੇ ਕਰਕੇ ਬਣਾ ਕੇ ਆਉਣੀ ਆ ਜ਼ਰੂਰ। ਬਲੇਡ ਬਲੂਡ ਬਦਲੇ ਨਹੀਂ, ਪਿਛਲੇ ਸਾਲ ਦਾ ਓਕਣੇ ਆ। ਆਪਾਂ ਵੀ ਆਪਣੀਆਂ ਤਿੰਨ ਟਰਾਲੀਆਂ ਓਕਣੇ ਬਣਾਈਆਂ ਨੇ ਤੇ ਹੁਣ ਜਿਹੜੀਆਂ ਚਾਰ ਕਿੱਲਿਆਂ ਦੇ ਵਿੱਚੋਂ ਛੇ ਸੱਤ ਟਰਾਲੀਆਂ ਹੋਰ ਹੋਣਗੀਆਂ, ਯਾਨੀ ਆਹ ਸੀਜ਼ਨ ਦੀ ਆਪਾਂ ਚੌਦਾਂ ਟਰਾਲੀਆਂ ਬਣਾਉਣੀਆਂ ਨੇ।
ਸੱਤ ਟਰਾਲੀਆਂ ਪਹਿਲਾਂ ਬਣੀਆਂ ਹੋਈਆਂ ਨੇ।
ਆਪਾਂ ਆਪ ਦਾ ਹੀ ਕੰਮ ਕਰਿਆ, ਕਿਸੇ ਦਾ ਨਹੀਂ ਕੰਮ ਕਰਿਆ।
ਇੱਕੀ ਟਰਾਲੀ ਦਾ ਸ਼ਗਨ ਪੂਰਾ ਕਰਨਾ।
ਬਸ ਲਾਡੀ ਕਹਿੰਦਾ ਇੱਕੀ ਟਰਾਲੀਆਂ ਬਣਾਉਣੀਆਂ ਨੇ, ਇਸ ਤੋਂ ਵੱਧ ਨਹੀਂ ਬਣਾਉਣੀਆਂ। ਸ਼ਗਨੇ ਪੂਰਾ ਕਰਨਾ ਹੈ।
ਹਾਂ,
ਠੀਕ ਹੈ,
ਦੇਖੀ ਦਾ ਮਾੜਾ ਜਿਹਾ ਉੱਪਰ।
ਚੱਲ ਚੱਲ।
ਉੱਪਰ ਵਾਲੀ ਚ, ਉੱਪਰ ਵਾਲੀ ਮੈਂ।
ਜੀ ਮਿੱਤਰੋ, ਤੂੜੀ ਵਾਲਾ ਘਰ ਅੱਜ ਆਪਾਂ ਭਰਨਾ। ਤੂੜੀ ਗਈ ਆ, ਇੰਨਾ ਖਾਲੀ ਆ ਤੇ ਆਪਣੀਆਂ ਦੋ ਤਿੰਨ ਟਰਾਲੀਆਂ ਬਣੀਆਂ ਤੇ ਪਿਛਲੇ ਸਾਲ ਦੀ ਪਈ ਆ। ਆ ਆ ਗਈ ਟਰਾਲੀ, ਆ ਦੇਖੋ। ਲਓ ਜੀ, ਲਾਗੇ ਵੀਰ ਹੋਣੀ ਲਾਉਣ ਤੂੜੀ। ਵੀਰ ਆਪਣੀਆਂ ਵੀਡੀਓ ਦੇਖਦਾ। ਅਕਲ ਆਹੀ ਦਾ ਮੁਲਾਜ਼ਮ। ਅੱਜ ਆਪਾਂ ਧੁੱਪਾਂ 'ਚ ਨਹੀਂ ਕੰਮ ਕਰਾ ਰਹੇ ਇਹਨਾਂ ਤੋਂ, ਛਾਵਾਂ 'ਚ ਕਰਾ ਰਹੇ ਹਾਂ। ਦੇਖੋ ਕਿੰਨਾ ਵਧੀਆ ਕੰਮ ਕਰਦੇ ਨੇ। ਬਹੁਤ ਸੌਖਾ ਜਿਹਾ ਕੰਮ ਹੈ ਇਹਨਾਂ ਲਈ ਇਹ, ਕਿਉਂ ਛਾਵਾਂ 'ਚ ਖੜੇ ਨੇ ਕਿ ਨਹੀਂ ਛੋਟੂ?
हाँ जी, हाँ जी। और जी ऐसा काम आज तक किया ही नहीं जी।
ਐਸਾ ਕੰਮ ਹੋ ਗਿਆ, ਗਰਦੇ ਵਾਲਾ ਕੰਮ ਹੈ।
और
ਚਲੋ ਅੱਜ ਕੋਈ ਗੱਲ ਨਹੀਂ, ਹੋ ਜਾਂਦਾ ਕਦੇ ਕਦੇ।
नहीं, ऐसा ਸੌਖਾ ਕੰਮ ਕਦੇ किया ही नहीं।
ਇਹ ਸਾਲ ਦੇ ਵਿੱਚ ਇੱਕ ਅੱਧਾ ਜਣੇ ਆਉਂਦਾ ਹੁੰਦਾ, ਕੋਈ ਗੱਲ ਨਹੀਂ, ਵਧੀਆ ਕੰਮ ਹੈ।
हाँ हाँ जी, ऐसा।
ਛਾਵਾਂ 'ਚ ਤਾਂ ਖੜੇ ਹੋਏ ਤਾਂ ਹੈ ਕਿ ਨਹੀਂ?
हाँ, सरदार जी मेहरबानी करता है सारे गरीब बंदे पे।
ਹਾਂ, ਚੱਲ ਕੋਈ ਗੱਲ ਨਹੀਂ। ਹੋਰ ਤੂੰ ਸੁਣਾ ਦੇ।
और जी बढ़िया।
ਓ ਉਹ ਯੂਪੀ ਵਾਲੇ ਈਸ਼ਵਰ ਭਈਆ ਆ ਪਹੁੰਚ ਗਿਆ ਜੀ।
और सुना
ਲਓ ਕਰੋ ਦਰਸ਼ਨ ਬੰਦੇ ਦੇ। ਈਸ਼ਵਰ ਸਾਹਿਬ ਪਹੁੰਚ ਗਏ। ਇਹ ਭੈਣ ਦੀ ਸ਼ਾਦੀ ਕਰਕੇ ਆਇਆ। ਵਧੀਆ ਹੋ ਗਈ?
हाँ जी, हाँ जी, बढ़िया।
हाँ, बढ़िया है जी, तभी टूड़ी के पीछे बढ़ गया है।
ਆਉਂਦਾ ਹੀ ਤੂੜੀ ਚ ਵਾੜਤਾ। ਚਲੋ ਕੋਈ ਗੱਲ ਨਹੀਂ, ਇਹ ਤਾਂ ਹਾਸੀ ਮਖੌਲ ਲੈ ਲੈਣਾ, ਪਰ ਕਰਦਾ ਬਹੁਤ ਆ ਅੰਦਰ, ਬਹੁਤ ਔਖਾ ਹੈ, ਗਰਮੀ ਬਹੁਤ ਹੈ, ਬਹੁਤ ਔਖਾ ਕੰਮ ਹੈ ਇਹ ਤੂੜੀ ਦਾ। ਸਾਰਿਆਂ ਨਾਲੋਂ ਔਖਾ ਕੰਮ ਤੂੜੀ ਦਾ। ਬਾਕੀ ਆ ਵੀਰ ਹੋਣੀ ਰੋਜ਼ ਕਰਦੇ ਹੀ ਨੇ, ਇਹਨਾਂ ਨੂੰ ਪੁੱਛ ਲੈਂਦੇ ਆ ਵੀ ਕਿੰਨਾ ਕੁ ਔਖਾ ਕੰਮ ਆ।
ਰੋਜ਼ ਹੀ ਲਾਉਂਦੇ ਆ ਜੀ ਟਰਾਲੀ?
ਰੋਜ਼ ਹੀ।
ਸਾਰਿਆਂ ਨੂੰ ਔਖਾ ਕੰਮ ਆ ਹਨਾ ਇਹ। ਉਹ ਉਹਦੇ ਵਿਚਾਰਾ ਬਾਬਾ ਮੈਨੂੰ ਲੱਗਦਾ ਵੀ ਹੋਣਾ ਘੱਟੋ ਘੱਟ ਸੱਠ ਪੈਂਹਠ ਸਾਲ ਦੇ ਗੇੜ।
ਤੇ ਤਿਹੱਤਰ ਤੇ ਤਿਹੱਤਰ ਸਾਲ।
ਲਓ ਜੀ, ਸੱਤਰ ਸਾਲ ਦਾ, ਤਿਹੱਤਰ ਸਾਲ ਦੀ ਉਮਰ ਆ। ਦੇਖੋ, ਇਹ ਸਭ ਰੋਟੀ ਦੇ ਕਾਰੇ ਨੇ, ਕੀ ਕਰਿਆ ਜਾਵੇ, ਕਰਨਾ ਪੈਂਦਾ ਕਹਿੰਦਾ।
ਚਲੋ, ਇਹ ਚੱਲਦਾ ਹੀ ਠੀਕ ਹੈ ਜੀ ਸਰੀਰ।
ਧੁੱਪਾਂ ਪੂਰੀ ਦੇਖੋ। ਹਾਂ ਜੀ ਹਾਂ, ਇਹ ਵੀ ਗੱਲ ਸਹੀ ਹੈ ਜੀ। ਹਾਂ
ਚੱਲਦਾ ਹੀ ਲੋਟ ਆ, ਜਿਹਨੇ ਖੜ ਗਿਆ ਖੜੇ ਗਿਆ ਫਿਰ।
ਹਾਂ।